ਲਓ ਵੀ ਮਿੱਤਰੋ, ਤੁਹਾਨੂੰ ਅੱਜ ਆਪਾਂ ਸੈਰ ਕਰਾਉਣੀ ਆ ਚਿਤੌੜਗੜ੍ਹ ਦੇ ਕਿਲ੍ਹੇ ਦੀ ਆਟੋ ਰਿਕਸ਼ਾ ਦੇ ਰਾਹੀਂ। ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਬੜਾ ਲੰਬਾ ਪੈਂਡਾ ਤੈਅ ਕਰਕੇ ਅਸੀਂ ਪੰਜਾਬ ਤੋਂ ਚਿਤੌੜਗੜ੍ਹ ਪਹੁੰਚੇ। ਆਪਣੀ ਗੱਡੀ ਦੇ ਰਾਹੀਂ ਗਏ ਸੀ, ਪਰ ਹੋਟਲ ਦੇ ਵਿੱਚ ਗੱਡੀ ਨੂੰ ਪਾਰਕ ਕੀਤਾ ਤੇ ਉੱਥੋਂ ਆਟੋ ਰਿਕਸ਼ਾ ਅਸੀਂ ਰੈਂਟ ਤੇ ਲੈ ਲਿਆ। ਆਟੋ ਰਿਕਸ਼ਾ ਫਿਰ ਤੁਹਾਨੂੰ ਜਿੱਥੇ ਮੁਕੰਮਲ ਆਟੋ ਵਾਲੇ ਭੇਤੀ ਹੁੰਦੇ ਸਾਰੇ ਇਲਾਕੇ ਦੇ, ਜਿਹੜੇ ਜਿਹੜੇ ਕਿਲ੍ਹੇ ਦੇ ਪੁਆਇੰਟ ਦੇਖਣ ਵਾਲੇ ਆ, ਉਹ ਸਾਰਾ ਨਾਲ ਦੇ ਨਾਲ ਦਿਖਾਉਂਦੇ ਜਾਂਦੇ ਆ। ਲਗਭਗ ਗਾਈਡ ਦਾ ਹੀ ਕੰਮ ਕਰਦੇ ਆ। ਆ ਦੇਖੋ ਕਿੰਨੀਆਂ ਵੱਡੀਆਂ ਵੱਡੀਆਂ ਦੀਵਾਰਾਂ ਆ ਸਾਰੀਆਂ। ਆ ਸਾਹਮਣੇ ਜਿਹੜਾ ਗੇਟ ਦੇਖ ਰਹੇ, ਸੱਤ ਗੇਟ ਆ ਇਹਦੇ ਨਾਲ ਦੇ। ਜਦੋਂ ਆਪਾਂ ਕਿਲ੍ਹੇ ਦੇ ਅੰਦਰ ਤੱਕ ਪਹੁੰਚਣਾ ਨਾ, ਤਾਂ ਇਦਾਂ ਦੇ ਸੱਤ ਗੇਟ ਕ੍ਰਾਸ ਕਰਨੇ ਪੈਣੇ ਆ। ਏਸ਼ੀਆ ਦਾ ਸਭ ਤੋਂ ਵੱਡਾ ਕਿਲ੍ਹਾ ਆ ਇਹ, ਜਿਹੜਾ ਚਿਤੌੜਗੜ੍ਹ ਦਾ ਇਹ ਕਿਲ੍ਹਾ, ਜਿਹਨੂੰ ਰਾਣੀ ਪਦਮਾਵਤੀ ਦੇ ਕਿਲ੍ਹੇ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਏਸ਼ੀਆ ਦਾ ਸਭ ਤੋਂ ਵੱਡਾ ਕਿਲ੍ਹਾ ਆ। ਚਾਰੇ ਪਾਸੇ ਇਹਦੀਆਂ ਜਿਹੜੀਆਂ ਦੀਵਾਰਾਂ ਆ, ਬਹੁਤ ਵੱਡੀਆਂ ਵੱਡੀਆਂ ਦੀਵਾਰਾਂ ਆ, ਜਿਹੜੀਆਂ ਕਈ ਕਿਲੋਮੀਟਰ ਦੇ ਏਰੀਏ ਦੇ ਵਿੱਚ ਫੈਲੀਆਂ ਆ। ਹਾਈਟ ਦੇ ਉੱਤੇ ਜਦੋਂ ਤੁਸੀਂ ਚਲੇ ਜਾਂਦੇ ਆ, ਬਿਲਕੁਲ ਕਿਲ੍ਹੇ ਦੀ ਹਾਈਟ ਦੇ ਉੱਤੇ ਚਲੇ ਜਾਂਦੇ ਆ, ਤਾਂ ਪੂਰਾ ਚਿਤੌੜਗੜ੍ਹ ਸ਼ਹਿਰ ਥੱਲੋਂ ਦਿਖਾਈ ਦਿੰਦਾ। ਬੜਾ ਇਤਿਹਾਸ ਦੇ ਵਿੱਚ ਮਹੱਤਵ ਆ ਚਿਤੌੜਗੜ੍ਹ ਦੇ ਕਿਲ੍ਹੇ ਦਾ। ਆ ਦੇਖੋ ਗੇਟ ਇੱਕ ਹੋਰ ਆ ਗਿਆ। ਇੱਕ ਇੱਕ ਕਰਕੇ ਸੱਤ ਗੇਟ ਇਦਾਂ ਦੇ ਆਉਂਦੇ ਆ ਕਿਲ੍ਹੇ ਦੇ ਅੰਦਰ ਤੱਕ ਜਾਣ ਦੇ ਲਈ। ਤੇ ਇੱਥੇ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਇਹ ਦੂਸਰਾ ਕਿਲ੍ਹਾ ਆ ਜਿਹਦੇ ਵਿੱਚ ਲੋਕ ਰਹਿੰਦੇ ਆ। ਜੈਸਲਮੇਰ ਤੋਂ ਬਾਅਦ ਚਿਤੌੜਗੜ੍ਹ ਦੇਸ਼ ਦੇ ਅੰਦਰ ਦੂਸਰਾ ਕਿਲ੍ਹਾ ਜਿਹਦੇ ਖੇਤਰਫਲ ਦੇ ਅੰਦਰ ਲੋਕ ਰਹਿੰਦੇ ਆ, ਰਿਹਾਇਸ਼ਾਂ ਬਣੀਆਂ ਆ। ਬੜੀਆਂ ਮਜ਼ਬੂਤ ਦੀਵਾਰਾਂ ਆ ਅੱਜ ਵੀ ਕਿਲ੍ਹੇ ਦੀਆਂ। ਰਾਣੀ ਪਦਮਾਵਤੀ ਦੇ ਕਿਲ੍ਹੇ ਦੇ ਨਾਲ ਇਹਨੂੰ ਜਾਣਿਆ ਜਾਂਦਾ। ਤੁਸੀਂ ਜਾਣਦੇ ਹੀ ਆ ਕਿ ਅਲਾਉਦੀਨ ਖਿਲਜੀ ਜਿਹੜਾ ਚਾਹੁੰਦਾ ਸੀ ਕਿ ਜਿਹੜੀ ਵੀ ਚੀਜ਼ ਤੇ ਉਹਦੀ ਅੱਖ ਹੁੰਦੀ ਸੀ, ਉਹ ਚਾਹੁੰਦਾ ਸੀ ਕਿ ਇਹਨੂੰ ਮੈਂ ਹਾਸਲ ਕਰ ਲਵਾਂ। ਸੋ ਅਲਾਉਦੀਨ ਖਿਲਜੀ ਨੇ ਰਾਣੀ ਪਦਮਾਵਤੀ ਨੂੰ ਹਾਸਲ ਕਰਨ ਦੇ ਲਈ ਚਿਤੌੜਗੜ੍ਹ ਦੇ ਕਿਲ੍ਹੇ ਦੇ ਉੱਤੇ ਹਮਲਾ ਕੀਤਾ ਸੀ। ਅੱਗੇ ਜਾ ਕੇ ਉਹ ਵੀ ਤੁਹਾਡੇ ਨਾਲ ਸਾਂਝ ਪਾਵਾਂਗੇ ਸਾਰੀ। ਰਾਣੀ ਪਦਮਾਵਤੀ ਦਾ ਜਿਹੜਾ ਘਰ ਵਾਲਾ ਹੁੰਦਾ, ਰਾਜਾ ਹੁੰਦਾ ਅਲਾਉਦੀਨ ਖਿਲਜੀ, ਉਹਨੂੰ ਧੋਖੇ ਦੇ ਨਾਲ ਮਾਰ ਦਿੰਦਾ। ਉਸ ਤੋਂ ਬਾਅਦ ਪਦਮਾਵਤੀ ਨੂੰ ਲੱਗਦਾ ਕਿ ਹੁਣ ਅਲਾਉਦੀਨ ਖਿਲਜੀ ਹਰ ਹਾਲਤ ਦੇ ਵਿੱਚ ਉਹਨੂੰ ਹਾਸਲ ਕਰੇਗਾ। ਸੋ ਆਪਣੀ ਇੱਜ਼ਤ ਬਚਾਉਣ ਦੇ ਲਈ ਰਾਣੀ ਪਦਮਾਵਤੀ ਆਪਣੀਆਂ ਦਾਸੀਆਂ ਸਮੇਤ ਅੱਗ ਦੇ ਬਲ ਰਹੇ ਕੁੰਡ ਦੇ ਵਿੱਚ ਛਲਾਂਗ ਲਗਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਲੈਂਦੀ ਆ, ਪਰ ਅਲਾਉਦੀਨ ਖਿਲਜੀ ਦੇ ਹੱਥ ਨਹੀਂ ਆਉਂਦੀ। ਬੜਾ ਮਾਣ ਮੱਤਾ ਇਤਿਹਾਸ ਆ ਚਿਤੌੜਗੜ੍ਹ ਦੇ ਇਸ ਕਿਲ੍ਹੇ ਦਾ।
ਸੋ ਆਟੋ ਰਿਕਸ਼ਾ ਤੇ ਚੱਲ ਰਹੇ ਹਾਂ ਤੇ ਨਾਲ ਨਾਲ ਤੁਹਾਨੂੰ ਸਾਰਾ ਵਿਊ ਦਿਖਾ ਰਹੇ ਹਾਂ ਕਿਲ੍ਹੇ ਦਾ। ਇਹਦੀ ਅਸੀਂ ਕੰਪਲੀਟ ਵੀਡੀਓ ਬਣਾ ਕੇ ਸਾਰੇ ਕਿਲ੍ਹੇ ਦੀ ਆਪਣੇ YouTube channel Babu Godly ਤੇ ਪਾਈ ਹੋਈ ਆ, ਪਰ ਜਿਹੜਾ ਅਸੀਂ ਆਟੋ ਰਿਕਸ਼ਾ ਦੇ ਮਾਧਿਅਮ ਤੋਂ ਕਿਲ੍ਹੇ ਦੇ ਸਿਖਰ ਤੱਕ ਗਏ ਸੀ, ਉਹਦੀ ਵੀਡੀਓ ਅਲੱਗ ਤੋਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਜੋ ਤੁਸੀਂ ਕਿਲ੍ਹੇ ਨੂੰ ਮੁਕੰਮਲ ਤੌਰ ਤੇ ਦੇਖ ਸਕੋ ਕਿ ਜਦੋਂ ਸਟਾਰਟਿੰਗ ਤੋਂ ਲੈ ਕੇ ਕਿਲ੍ਹੇ ਦੀ ਹਾਈਟ ਤੱਕ ਜਿਹੜਾ ਪੈਂਡਾ ਆ ਉਹ ਕਿਵੇਂ ਤੈਅ ਕਰਨਾ ਪੈਂਦਾ ਤੇ ਕਿੱਦਾਂ ਦੀ ਜਿਹੜੀ ਬਿਊਟੀ ਆ, ਨੇਚਰ ਕਿੱਦਾਂ ਦਾ ਆ ਕਿਲ੍ਹੇ ਦੇ ਆਲੇ ਦੁਆਲੇ ਸਾਰਾ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਆ ਦੇਖੋ, ਛੋਟੇ ਵੱਡੇ ਬਹੁਤ ਸਾਰੇ ਜਿਹੜੇ ਮੰਦਿਰ ਆ ਇਸ ਕਿਲ੍ਹੇ ਦੇ ਅੰਦਰ। ਸੋ ਆਪਾਂ ਹੁਣ ਪਹੁੰਚ ਗਏ ਆ ਲਗਭਗ ਟਿਕਾਣੇ ਦੇ ਉੱਤੇ। ਆਰੰਭ ਹੋ ਗਏ ਕਿਲ੍ਹੇ ਦੇ ਅੰਦਰ ਜਿਹੜੇ ਮੰਦਿਰ ਬਣੇ ਆ, ਉਹ ਸਾਰੇ ਆਰੰਭ ਹੋ ਜਾਣੇ ਆ ਹੁਣ। ਕਿਲ੍ਹੇ ਦੇ ਅੰਦਰ ਜਿੱਥੇ ਅਲੱਗ-ਅਲੱਗ ਦੇਵੀ ਦੇਵਤਿਆਂ ਦੇ ਮੰਦਿਰ ਬਣੇ ਆ, ਉੱਥੇ ਬੜੇ ਹਿਸਟੋਰੀਕਲ ਜਿਹੜੇ ਆ ਜਿੱਤ ਦੇ ਚਿੰਨ੍ਹ ਆ, ਵਿਜੇ ਚਿੰਨ੍ਹ ਆ ਜਿਹੜਾ ਚਿਤੌੜਗੜ੍ਹ ਦੇ ਅੰਦਰ ਬਣਿਆ ਆ। ਉਹ ਵੀ ਦੋਸਤੋ, ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਜਿਹੜਾ ਇਹ ਲੇਕ ਆ, ਇਹ ਉਸ ਸਮੇਂ ਰਾਣੀਆਂ ਦੇ ਨਹਾਉਣ ਦੇ ਲਈ ਬਣਾਇਆ ਗਿਆ ਸੀਗਾ। ਦੋਸਤੋ, ਜਦੋਂ ਤੁਸੀਂ ਗੂਗਲ ਦੇ ਉੱਤੇ ਸਰਚ ਕਰਦੇ ਆ ਚਿਤੌੜਗੜ੍ਹ ਦੇ ਕਿਲ੍ਹੇ ਨੂੰ, ਰਾਣੀ ਪਦਮਾਵਤੀ ਦੇ ਕਿਲ੍ਹੇ ਨੂੰ, ਤਾਂ ਕਿਲ੍ਹੇ ਦੇ ਬਿਲਕੁਲ ਨਾਲ ਇੱਕ ਲੇਕ ਦਿਖਾਈ ਦਿੰਦੀ ਆ। ਉਹ ਜਿਹੜੀ ਲੇਕ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਆ ਜਾਂ ਜਦੋਂ ਗੂਗਲ ਦੇ ਉੱਤੇ ਮੈਪ ਸਰਚ ਕਰਦੇ ਆ, ਉਹ ਜਿਹੜੀ ਲੇਕ ਦਿਖਾਈ ਦਿੰਦੀ ਆ, ਇਹੀ ਵਾਲੀ ਲੇਕ ਆ ਜਿਹੜੀ ਅਸੀਂ ਹੁਣ ਤੁਹਾਨੂੰ ਦਿਖਾ ਰਹੇ ਹਾਂ। ਇਸ ਕਿਲ੍ਹੇ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ ਇਸ ਲੇਕ ਨੂੰ ਬਣਾਇਆ ਗਿਆ। ਹੁਣ ਆਪਾਂ ਦੋਸਤੋ ਤੁਹਾਨੂੰ ਉਹ ਮੰਦਿਰ ਵੀ ਦਿਖਾਉਣੇ ਆ ਜਿਨ੍ਹਾਂ ਨੂੰ ਅਲਾਉਦੀਨ ਖਿਲਜੀ ਨੇ ਤੋੜ ਦਿੱਤਾ ਸੀਗਾ, ਕਿਉਂਕਿ ਜਦੋਂ ਰਾਣੀ ਪਦਮਾਵਤੀ ਨੂੰ ਹਾਸਲ ਨਹੀਂ ਕਰ ਪਾਉਂਦਾ ਅਲਾਉਦੀਨ ਖਿਲਜੀ, ਤਾਂ ਚਿਤੌੜਗੜ੍ਹ ਦੇ ਅੰਦਰ ਜਿੰਨੇ ਵੀ ਮੰਦਿਰ ਬਣੇ ਸੀ ਸਾਰਿਆਂ ਦੀ ਭੰਨ ਤੋੜ ਕਰ ਦਿੰਦਾ ਅਲਾਉਦੀਨ ਖਿਲਜੀ। ਆ ਦੇਖੋ, ਜਿਹੜੇ ਆਹ ਪੁਆਇੰਟ ਤੁਹਾਨੂੰ ਸਾਰੇ ਅਸੀਂ ਦਿਖਾ ਰਹੇ ਹਾਂ, ਇਹ ਮੰਦਿਰ ਆ। ਕਿਸੇ ਸਮੇਂ ਇੱਥੇ ਮੰਦਿਰ ਬਣੇ ਹੁੰਦੇ ਸੀ ਜਿਨ੍ਹਾਂ ਨੂੰ ਅਲਾਉਦੀਨ ਖਿਲਜੀ ਦੇ ਵੱਲੋਂ ਤੋੜ ਦਿੱਤਾ ਗਿਆ। ਆ ਸਾਰੇ ਢਾਂਚੇ ਥੱਲੇ ਦਿਖਾਈ ਦੇ ਰਹੇ ਆ ਮੰਦਿਰਾਂ ਦੇ। ਇਹ ਸਾਰੇ ਚਿਤੌੜਗੜ੍ਹ ਦੇ ਵਿੱਚ ਖੰਡਿਤ ਕੀਤੇ ਗਏ ਮੰਦਿਰ ਆ ਜਿਨ੍ਹਾਂ ਨੂੰ ਅਲਾਉਦੀਨ ਖਿਲਜੀ ਨੇ ਖੰਡਿਤ ਕਰ ਦਿੱਤਾ ਸੀ। ਖਿਲਜੀ ਨੇ ਗੁੱਸੇ 'ਚ ਆ ਕੇ ਜਿੰਨੇ ਮੰਦਿਰ, ਮੂਰਤੀਆਂ ਸਭ ਖੰਡਿਤ ਕਰ ਦਿੱਤੀਆਂ ਸੀਗੀਆਂ। ਉਸ ਤੋਂ ਬਾਅਦ ਸਮਾਂ ਪਾ ਕੇ ਜਿਹੜੇ ਨਵੇਂ ਰਾਜੇ ਆਏ ਚਿਤੌੜਗੜ੍ਹ ਦੇ, ਨਵੇਂ ਸ਼ਾਸਕਾਂ ਨੇ ਫਿਰ ਜਿਹੜੇ ਮੰਦਿਰ ਸੀਗੇ ਉਹਨਾਂ ਦਾ ਪੁਨਰ ਨਿਰਮਾਣ ਕੀਤਾ।
ਪਰ ਫਿਰ ਵੀ ਬਹੁਤ ਸਾਰੇ ਮੰਦਿਰ ਜਿਹੜੇ ਬਿਲਕੁਲ ਪੂਰੀ ਤਰ੍ਹਾਂ ਤਹਿਸ ਨਹਿਸ ਕਰਤੇ ਸੀ ਅਲਾਉਦੀਨ ਖਿਲਜੀ ਨੇ, ਉਹਨਾਂ ਦਾ ਨਿਰਮਾਣ ਨਹੀਂ ਹੋ ਸਕਿਆ। ਜਿਨ੍ਹਾਂ ਦਾ ਨਿਰਮਾਣ ਦੁਬਾਰਾ ਹੋ ਸਕਦਾ ਸੀ, ਉਹਨਾਂ ਦਾ ਪੁਨਰ ਨਿਰਮਾਣ ਕਰ ਦਿੱਤਾ ਗਿਆ, ਜਦਕਿ ਬਹੁਤ ਸਾਰੇ ਜਿਹੜੇ ਮੰਦਿਰ ਆ ਉਹ ਅਜੇ ਵੀ ਉਸੇ ਰੂਪ ਦੇ ਵਿੱਚ ਆ ਜਿਵੇਂ ਅਲਾਉਦੀਨ ਖਿਲਜੀ ਨੇ ਉਹਨਾਂ ਨੂੰ ਖੰਡਿਤ ਕੀਤਾ ਸੀਗਾ। ਸੋ ਦੋਸਤੋ, ਇਹ ਜਿਹੜਾ ਕਿਲ੍ਹਾ ਤੁਹਾਨੂੰ ਆਪਾਂ ਸਾਰਾ ਦਿਖਾਇਆ ਚਿਤੌੜਗੜ੍ਹ ਦਾ, ਏਸ਼ੀਆ ਦਾ ਸਭ ਤੋਂ ਵੱਡਾ ਕਿਲ੍ਹਾ ਆ ਇਹ। ਸੱਤ ਮੇਨ ਗੇਟ ਆ ਇਸ ਕਿਲ੍ਹੇ ਦੇ ਅੰਦਰ ਐਂਟਰ ਕਰਨ ਦੇ ਲਈ। ਸੱਤ ਸੌ ਏਕੜ ਦੇ ਵਿੱਚ ਇਹ ਸਾਰਾ ਕਿਲ੍ਹਾ ਫੈਲਿਆ ਹੈ। ਜੇਕਰ ਕਿਲੋਮੀਟਰ ਦੇ ਮੁਤਾਬਕ ਗੱਲ ਕਰੀਏ ਤਾਂ ਤਕਰੀਬਨ ਤਕਰੀਬਨ ਤੇਰਾਂ ਕਿਲੋਮੀਟਰ ਦਾ ਏਰੀਆ ਆ ਜਿਹੜਾ ਇਹ ਸਾਰਾ ਕਿਲ੍ਹੇ ਦਾ ਏਰੀਆ ਹੈ। ਮੌਜੂਦਾ ਸਮੇਂ ਦੌਰਾਨ ਪੰਜ ਹਜ਼ਾਰ ਦੇ ਕਰੀਬ ਆਬਾਦੀ ਆ ਜਿਹੜੀ ਇਸ ਕਿਲ੍ਹੇ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਲੋਕ ਆਪਣੇ ਘਰ ਬਣਾ ਕੇ ਰਹਿ ਰਹੇ ਆ, ਕਿਉਂਕਿ ਤੇਰਾਂ ਕਿਲੋਮੀਟਰ ਦੇ ਏਰੀਏ ਦੇ ਵਿੱਚ ਕਿਲ੍ਹਾ ਫੈਲਿਆ ਹੈ। ਜੈਸਲਮੇਰ ਤੋਂ ਬਾਅਦ ਦੂਸਰਾ ਇਹ ਕਿਲ੍ਹਾ ਆ ਜਿਹਦੇ ਏਰੀਏ ਦੇ ਅੰਦਰ, ਖੇਤਰਫਲ ਦੇ ਅੰਦਰ ਆਮ ਪਬਲਿਕ ਜਿਹੜੀ ਘਰਾਂ ਨੂੰ ਬਣਾ ਕੇ ਰਹਿ ਰਹੀ ਹੈ। ਇਸ ਕਿਲ੍ਹੇ ਦੇ ਅੰਦਰ ਤਕਰੀਬਨ ਇੱਕ ਸੌ ਤੇਰਾਂ ਛੋਟੇ ਵੱਡੇ ਮੰਦਿਰ ਆ। ਬਹੁਤ ਸਾਰੇ ਮੰਦਿਰਾਂ ਨੂੰ ਅਲਾਉਦੀਨ ਖਿਲਜੀ ਦੇ ਵੱਲੋਂ ਖੰਡਿਤ ਕਰ ਦਿੱਤਾ ਗਿਆ ਸੀ, ਤੋੜ ਦਿੱਤਾ ਗਿਆ ਸੀ, ਕਿਉਂਕਿ ਜਦੋਂ ਰਾਣੀ ਪਦਮਾਵਤੀ ਨੂੰ ਅਲਾਉਦੀਨ ਖਿਲਜੀ ਨਹੀਂ ਹਾਸਲ ਕਰ ਸਕਿਆ ਤਾਂ ਗੁੱਸੇ ਦੇ ਵਿੱਚ ਅਲਾਉਦੀਨ ਖਿਲਜੀ ਨੇ ਇਸ ਕਿਲ੍ਹੇ ਦੇ ਅੰਦਰ ਜਿਹੜੇ ਮੰਦਿਰ ਬਣੇ ਸੀ ਉਹਨਾਂ ਨੂੰ ਤੋੜਨਾ ਸ਼ੁਰੂ ਕਰ ਦਿੱਤਾ। ਜਿਹੜੇ ਇੱਕ ਸੌ ਤੇਰਾਂ ਮੰਦਿਰ ਆ, ਉਹਦੇ ਵਿੱਚੋਂ ਕੁਝ ਮੰਦਿਰਾਂ ਨੂੰ ਛੱਡ ਕੇ ਬਾਕੀ ਸਾਰੇ ਮੰਦਿਰ ਜਿਹੜੇ ਆ ਬਿਲਕੁਲ ਟੁੱਟ ਚੁੱਕੇ ਆ, ਜਿਹੜੇ ਅਸੀਂ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਚੁੱਕੇ ਆ। ਕੁਝ ਮੰਦਿਰ ਜਿਹੜੇ ਸਹੀ ਸਲਾਮਤ ਆ, ਉਹਨਾਂ ਦਾ ਵੀ ਪੁਨਰ ਨਿਰਮਾਣ ਕੀਤਾ ਗਿਆ, ਕਿਉਂਕਿ ਸਾਰੇ ਮੰਦਿਰਾਂ ਨੂੰ ਹੀ ਅਲਾਉਦੀਨ ਖਿਲਜੀ ਨੇ ਖੰਡਿਤ ਕਰ ਦਿੱਤਾ ਸੀ, ਤੋੜ ਦਿੱਤਾ ਸੀਗਾ। ਮੇਰੇ ਮਗਰ ਜਿਹੜਾ ਇੱਕ ਜਲ ਮਹਿਲ ਤੁਸੀਂ ਦੇਖ ਰਹੇ ਆ, ਇਸ ਜਲ ਮਹਿਲ ਦੇ ਵਿੱਚ ਰਾਣੀ ਪਦਮਾਵਤੀ ਰਿਹਾ ਕਰਦੀ ਸੀ ਤੇ ਬਿਲਕੁਲ ਸਾਹਮਣੇ ਬਣੇ ਪੁਆਇੰਟ ਦੇ ਵਿੱਚ ਅਲਾਉਦੀਨ ਖਿਲਜੀ ਨੇ ਦੂਸਰੇ ਪਾਸੇ ਖੜ ਕੇ ਜਲ ਦੇ ਰਾਹੀਂ ਰਾਣੀ ਪਦਮਾਵਤੀ ਦਾ ਜਿਹੜਾ ਚਿਹਰਾ ਦੇਖਿਆ ਸੀ। ਸੋ ਇਸ ਸਾਰੇ ਇਤਿਹਾਸ ਬਾਰੇ, ਕਿਲ੍ਹੇ ਦੇ ਬਾਰੇ ਅਸੀਂ ਤੁਹਾਨੂੰ ਮੁਕੰਮਲ ਜਾਣਕਾਰੀ ਜਿਹੜੀ ਆ ਆਪਣੇ ਇਸ ਵਲੌਗ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼ ਜ਼ਰੂਰ ਚੰਗੀ ਲੱਗੂਗੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ।